ਜੀਉ। ਸ਼ਲੋਕ ਮਹਲਾ ਪੰਜਵਾਂ। ਅਬਗੁਣ ਤੈਂਡੇ ਨਾਨਕ ਜੀਉ, ਮੈਂ ਕੂਥੀਏ ਮੈਂ ਨਿਰਗੁਣ ਤੇ ਕਿਆ ਹੋਵੈ। ਤਉ ਜੇਵਡ ਦਾਤਾਰ ਨ ਕੋਈ। ਜਾਚਕ ਸਦਾ ਜਾਚ ਹੋਵੈ। ਮਹਲਾ ਪੰਜਵਾਂ। ਦੇਹ ਛਿਜੰਦੜੀ, ਦੇਹ ਛਿਜੰਦੜੀ ਊਣ ਮਝੂਣਾ, ਗੁਰ ਸੱਜਣ ਜੀਉ ਧਰਾਇਆ। ਅਬੇ ਸੁਖ ਸੁਹੇਲੜਾ ਸੁੱਤਾ ਜਿਤਾ ਜਗ ਸਬਾਇਆ। ਪਉੜੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਜੋ ਭਾਵੈ ਪਾਰਬ੍ਰਹਮ ਸੋਈ ਸੱਚ ਨਿਆਉ। ਜੇ ਭਾਵੈ ਪਾਰਬ੍ਰਹਮ ਨਿਥਾਵੇਂ ਮਿਲੈ ਥਾਉ। ਜੋ ਕੀਨੀ ਕਰਤਾਰ ਸਾਈ ਭਲੀ ਗੱਲ। ਜਿਨੀ ਪਛਾਤਾ ਖਸਮ ਸੇ ਦਰਗਾਹ ਮੱਲ। ਸਹੀ ਤੇਰਾ ਫੁਰਮਾਨ ਕਿਨੈ ਨਾ ਫੇਰੀਐ। ਕਾਰਣ ਕਰਨ ਕਰੀਮ ਕੁਦਰਤ ਤੇਰੀਐ। ਸ਼ਲੋਕ ਮਹਲਾ ਪੰਜਵਾਂ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ।
ਪੰਧ ਝੁਲੰਦੜੀ ਮੇਰਾ ਅੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ। ਸੋਏ ਸੁਣੰਦੜੀ, ਸੋਏ ਸੁਣੰਦੜੀ, ਸੁਣੰਦੜੀ ਮੇਰਾ ਤਨ ਮਨ ਮੌਲਾ। ਨਾਮ ਜਪੰਦੜੀ ਲਾਲੀ। ਪੰਧ ਝੁਲੰਦੜੀ ਮੇਰਾ ਅੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ। ਮਹਿਲਾ ਪੰਜਵਾਂ। ਹਠ ਮੰਝਾਹੂ ਮੈਂ ਮਾਣਕ ਲੱਧਾ। ਹਠ ਮੰਝਾਹੂ ਮੈਂ ਮਾਣਕ ਲੱਧਾ। ਮੁੱਲ ਨ ਘਿੱਧਾ ਮੈਂ ਕੂ ਸਤਿਗੁਰ ਦਿੱਤਾ। ਢੂੰਡ ਵੰਝਾਈ ਥੀਆ ਥਿੱਤਾ। ਜਨਮ ਪਦਾਰਥ ਨਾਨਕ ਜਿੱਤਾ। ਪਉੜੀ। ਜਿਸ ਕੈ ਮਸਤਕ ਕਰਮ ਹੋਏ, ਸੋ ਸੇਵਾ ਲਾਗਾ। ਜਿਸ ਗੁਰ ਮਿਲ ਕਮਲ ਪ੍ਰਗਾਸਿਆ, ਸੋ ਅਨਦਿਨ ਜਾਗਾ। ਰੰਗ ਲੱਗਾ ਚਰਨਾਰਬਿੰਦ, ਸਭ ਭਰਮ ਭਉ ਭਾਗਾ। ਆਤਮ ਜਿੱਤਾ ਗੁਰਮਤਿ ਆਗੰਜਤ ਪਾਗਾ। ਜਿਸੇ ਧਿਆਇਆ ਪਾਰਬ੍ਰਹਮ, ਸੋ ਕਲ ਮਹਿ ਤਾਗਾ। ਸਾਧੂ ਸੰਗਤ ਨਿਰਮਲਾ, ਅਠਸਠ ਮਝ ਨਾਗਾ। ਜਿਸ ਪ੍ਰਭ ਮਿਲਿਆ ਆਪਣਾ, ਸੋ ਪੁਰਖ ਸੁਭਾਗਾ। ਨਾਨਕ ਤਿਸ ਬਲਿਹਾਰਣੈ, ਜਿਸ ਏਵਡ ਭਾਗਾ। ਸ਼ਲੋਕ।